ਇੱਕ ਵਾਰ guru nanak dev ji shaikh farid ji ਦੇ ਗੱਦੀ ਨਸ਼ੀਨ ਨੂੰ ਮਿਲਣ ਲਈ ਪਾਕਪਟਨ ਗਏ। shaikh farid ji ਦੇ ਗੱਦੀ 'ਤੇ ਉਸ ਸਮੇਂ ਮੁਰੀਦ ਸ਼ੇਖ ਇਬਰਾਹਿਮ ਸੁਸ਼ੋਭਿਤ ਸਨ। ਗੁਰੂ ਜੀ ਨੇ ਉਹਨਾਂ ਕੋਲੋਂ ਬਾਬਾ ਫਰੀਦ ਜੀ ਦੀਆਂ ਰਚਨਾਵਾਂ ਪ੍ਰਾਪਤ ਕੀਤੀਆਂ। ਬਾਬਾ ਫਰੀਦ ਜੀ ਦੀ ਸ਼ਖਸੀਅਤ ਇੰਨੀ ਪ੍ਰਭਾਵਿਤ ਕਰਨ ਵਾਲੀ ਸੀ ਕਿ ਉਹਨਾਂ ਦੀਆਂ ਰਚਨਾਵਾਂ ਦਾ ਪ੍ਰਭਾਵ ਵੀ ਹਰ ਕਿਸੇ 'ਤੇ ਸਹਿਜੇ ਹੀ ਪੈ ਜਾਂਦਾ ਸੀ। ਜਦੋਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਕੀਤੀ ਤਾਂ ਉਹਨਾਂ ਨੇ shaikh farid ji ਦੀਆਂ ਰਚਨਾਵਾਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤਾ। ਬਾਬਾ ਫਰੀਦ ਜੀ ਦੇ ਅਨੁਸਾਰ ਮਨੁੱਖ ਦਾ ਸਭ ਤੋਂ ਉੱਚਾ ਕਰਮ ਕਿਸੇ ਦਾ ਦਿਲ ਨਾ ਦੁਖਾਉਣਾ ਹੈ। ਉਹਨਾਂ ਦੇ ਕਈ ਸ਼ਲੋਕ ਉਹਨਾਂ ਦੀ ਇਸ ਸੋਚ ਦੀ ਗਵਾਹੀ ਭਰਦੇ ਹਨ। ਇਕ ਫਿੱਕਾ ਨਾ ਗਾਲਾਇ, ਸਭਨਾ ਮਹਿ ਸੱਚਾ ਧਣੀ। ਹਿਆਉ ਨ ਕੇਹੀ ਠਾਹ, ਮਾਲਕ ਸਭ ਅਮੋਲ ਵੇ। ਅਰਥਾਤ ਕਿਸੇ ਨਾਲ ਫਿੱਕਾ ਨਾ ਬੋਲ, ਕਿਉਂਕਿ ਸਭ ਕਿਸੇ ਦੇ ਅੰਦਰ ਨਿਰੰਕਾਰ ਆਪ ਵਸਦਾ ਹੈ। ਸਾਰੇ ਹਿਰਦੇ ਕੀਮਤੀ ਮੋਤੀਆਂ ਵਰਗੇ ਹਨ, ਇਸ ਲਈ ਕਿਸੇ ਦਾ ਦਿਲ ਨਹੀਂ ਢਾਹੁਣਾ ਚਾਹੀਦਾ। ਇੱਕ ਹੋਰ ਜਗ੍ਹਾ ਬਾਬਾ ਫਰੀਦ ਜੀ ਕਹਿੰਦੇ ਹਨ: ਫਰੀਦਾ ਜੇ ਤੂੰ ਅਕਲ ਲਤੀਫ ਹੈਂ, ਕਾਲੇ ਲਿਖ ਨਾ ਲੇਖ। ਆਪਣੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਜੇ ਤੂੰ ਬਹੁਤ ਸਿਆਣਾ ਸਮਝਦਾਰ ਹੈ ਤਾਂ ਕਿਸੇ ਬਾਰੇ ਵੀ ਮਾੜਾ ਸ਼ਬਦ ਨਾ ਬੋਲ। ਆਪਣੇ ਅੰਦਰ ਝਾਤੀ ਮਾਰ ਕੇ ਦੇਖ ਕਿ ਤੂੰ ਕਿੰਨਾ ਕੁ ਚੰਗਾ ਹੈ। ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਤਿਨਾ ਨਾ ਮਾਰੇ ਘੁੰਮ। ਆਪਨੜੇ ਘਰ ਜਾਈਏ, ਪੈਰ ਤਿਨਾਂ ਦੇ ਚੁੰਮ। ਫਰੀਦ ਜੀ ਕਹਿੰਦੇ ਹਨ, ਜੇ ਕੋਈ ਤੈਨੂੰ ਮਾਰਦਾ ਹੈ ਤਾਂ ਅੱਗੋਂ ਤੂੰ ਉਸ ਨੂੰ ਨਾ ਮਾਰ, ਸਗੋਂ ਉਸ ਦੇ ਘਰ ਜਾ ਕੇ ਉਸ ਦੇ ਪੈਰ ਚੁੰਮ। ਮਤਲਬ ਕਿਸੇ ਤੋਂ ਬਦਲਾ ਨਹੀਂ ਲੈਣਾ, ਆਪ ਬਦਲਾ ਨਹੀਂ ਲੈਣਾ, ਪਰਮਾਤਮਾ ਆਪ ਸਭ ਦੇ ਕਰਮਾਂ ਦੇ ਹਿਸਾਬ ਨਾਲ ਉਹਨਾਂ ਦਾ ਫਲ ਆਪ ਹੀ ਦੇਵੇਗਾ।